ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਜੀ Matt te parda video ਬਾਰੇ। ਕਵਲ ਤੇ ਸੰਦੀਪ ਜਦੋਂ ਬਾਹਰ ਤੋਂ ਆਉਂਦੇ ਹਨ ਤੇ ਵਿੱਕੀ ਤੇ ਪ੍ਰੀਤ ਦੇ ਕਹਿਣ ਤੇ ਉਹ ਇਕੱਠੇ ਰਹਿਣ ਦਾ ਫੈਸਲਾ ਕਰਦੇ ਹਨ। ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਜਦੋਂ ਵਿੱਕੀ ਤੇ ਪ੍ਰੀਤ ਦਾ ਆਪਸ ਵਿੱਚ ਬਬਲੂ ਮਿਲਾਪ ਕਰਾ ਦਿੰਦਾ ਹੈ ਤੇ ਪ੍ਰੀਤ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੀ ਹੈ ਤੇ ਉਹ ਸੰਦੀਪ ਨੂੰ ਵੀ ਫੋਨ ਕਰਦੀ ਹੈ ਤੇ ਜਿਸ ਨੂੰ ਸੁਣ ਕੇ ਸੰਦੀਪ ਕਵਲ ਨਾਲ ਗੱਲ ਕਰਦੀ ਹੈ ਕਿ ਵਿੱਕੀ ਹੁਣ ਬਦਲ ਗਿਆ ਹੈ ਤੇ ਪ੍ਰੀਤੀ ਨੇ ਮੈਨੂੰ ਆਪ ਫੋਨ ਕਰਕੇ ਦੱਸਿਆ ਹੈ, ਅਸੀਂ ਉਹਨਾਂ ਨੂੰ ਮਿਲਣ ਜਾਵਾਂਗੇ। ਤੇ ਉਹ ਇਹ ਫੈਸਲਾ ਲੈਂਦੇ ਹਨ ਕਿ ਅਸੀਂ ਪੰਜਾਬ ਜਾ ਕੇ ਉਹਨਾਂ ਨੂੰ ਮਿਲ ਕੇ ਆਵਾਂਗੇ ਤੇ ਆਪਣੇ ਘਰ ਵਾਪਸ ਜਾ ਕੇ ਦੇਖ ਕੇ ਆਵਾਂਗੇ ਕਿ ਉਹ ਕਿਸ ਤਰ੍ਹਾਂ ਰਹਿੰਦੇ ਹਨ। ਤੇ ਪ੍ਰੀਤ ਤੇ ਵਿੱਕੀ ਹੁਣ ਆਪਸ ਵਿੱਚ ਸਾਰੀਆਂ ਜਿਹੜੀਆਂ ਪੁਰਾਣੀਆਂ ਗੱਲਾਂ ਸੀ ਉਹਨਾਂ ਨੂੰ ਭੁੱਲ ਕੇ ਕਹਿੰਦੇ ਹਨ ਕਿ ਅਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ। ਤੇ ਬਬਲੂ ਨੇ ਇਸ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਬਬਲੂ ਨੇ ਹੀ ਵਿੱਕੀ ਤੇ ਪ੍ਰੀਤੀ ਨੂੰ ਮਿਲਾਉਣ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ ਹੈ। ਵਿੱਕੀ ਵੀ ਹੁਣ ਆਪਣੀਆਂ ਕੀਤੀਆਂ ਗਲਤੀਆਂ ਤੋਂ ਸਬਕ ਲੈ ਕੇ ਸੁਧਰ ਚੁੱਕਾ ਹੈ ਤੇ ਪ੍ਰੀਤ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਪ੍ਰੀਤ ਦਾ ਕਹਿਣਾ ਇਹ ਹੈ ਕਿ ਹੁਣ ਅਸੀਂ ਸਾਰੇ ਇਕੱਠੇ ਰਵਾਂਗੇ, ਕਿਉਂਕਿ ਉਹ ਪਹਿਲੇ ਦਿਨ ਤੋਂ ਹੀ ਇਕੱਠੇ ਰਹਿਣਾ ਚਾਹੁੰਦੀ ਸੀ, ਜੋ ਕਿ ਨਾ ਹੋ ਸਕਿਆ। ਪਰ ਹੁਣ ਉਸਦੇ ਦਿਲ ਵਿੱਚ ਇਹ ਹੈ ਕਿ ਅਸੀਂ ਕਵਲ ਭਾਜੀ ਉਹਨਾਂ ਨਾਲ ਇਕੱਠੇ ਰਵਾਂਗੇ। ਤੇ ਜਦੋਂ ਸੰਦੀਪ ਤੇ ਕਵਲ ਬਾਹਰੋਂ ਆਉਂਦੇ ਹਨ ਤਾਂ ਪ੍ਰੀਤ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਉਹਨਾਂ ਨਾਲ ਬਹੁਤ ਹੀ ਸਾਰੀਆਂ ਗੱਲਾਂ ਬਾਤਾਂ ਕਰਦੀ ਹੈ ਤੇ ਉਹਨਾਂ ਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਉਹ ਕਿਵੇਂ ਸੁਧਰ ਚੁੱਕੇ ਹਨ ਤੇ ਮੰਮੀ ਦੇ ਜਾਣ ਤੋਂ ਬਾਅਦ ਤੇ ਹਸਪਤਾਲ ਵਿੱਚ ਰਹਿਣ ਕਰਕੇ ਉਹਨਾਂ ਦੇ ਦਿਲ ਤੇ ਬਹੁਤ ਵੱਡੀ ਸੱਟ ਵੱਜੀ, ਜਿਸ ਨਾਲ ਉਹਨਾਂ ਦੇ ਵਿੱਚ ਇੰਨਾ ਬਦਲਾਅ ਆ ਗਿਆ। ਸੰਦੀਪ ਇਸ ਗੱਲ ਨੂੰ ਲੈ ਕੇ ਬਹੁਤ ਖੁਸ਼ ਹੈ ਕਿ ਵਿੱਕੀ ਨੇ ਆਪਣੇ ਆਪ ਨੂੰ ਬਦਲ ਲਿਆ ਹੈ ਤੇ ਪ੍ਰੀਤ ਵੀ ਸੰਦੀਪ ਨੂੰ ਰਿਕੁਐਸਟ ਕਰਦੀ ਹੈ ਕਿ ਦੀਦੀ, ਹੁਣ ਅਸੀਂ ਸਾਰੇ ਇੱਥੇ ਇਕੱਠੇ ਰਵਾਂਗੇ। ਤੁਸੀਂ ਦੇਖੋ, ਕਵਲ ਤੇ ਵਿੱਕੀ ਹੁਣ ਕਿੰਨੇ ਖੁਸ਼ ਨੇ ਤੇ ਆਪਸ ਵਿੱਚ ਕਿੰਨੀ ਹੱਸ ਖੇਡ ਕੇ ਗੱਲਾਂ ਕਰ ਰਹੇ ਹਨ ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰੇ ਹਮੇਸ਼ਾ ਇੱਦਾਂ ਹੀ ਇਕੱਠੇ ਰਹੀਏ। ਸੋ ਹੁਣ ਕਵਲ ਤੇ ਸੰਦੀਪ ਨੇ ਫੈਸਲਾ ਕਰ ਲਿਆ ਹੈ ਇਕੱਠੇ ਰਹਿਣ ਦਾ ਤੇ ਉਹ ਕਹਿੰਦੇ ਨੇ ਕਿ ਹੁਣ ਅਸੀਂ ਸਾਰੇ ਇੱਕ ਘਰ ਵਿੱਚ ਇੱਕ ਛੱਤ ਥੱਲੇ ਇਕੱਠੇ ਰਵਾਂਗੇ ਤੇ ਅੱਗੇ ਤੋਂ ਕੋਈ ਵੀ ਇਹੋ ਜਿਹਾ ਵਿੱਕੀ ਕੰਮ ਨਹੀਂ ਕਰੇਗਾ ਜਿਸ ਨਾਲ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਦੁੱਖ ਤਕਲੀਫ ਆਵੇ। ਤੇ ਉਹ ਸਾਰੀਆਂ ਗੱਲਾਂ ਨੂੰ ਮੰਨਦਾ ਹੈ ਤੇ ਕਹਿੰਦਾ ਹੈ ਕਿ ਮੈਂ ਹੁਣ ਹਮੇਸ਼ਾ ਮਿਹਨਤ ਕਰਾਂਗਾ ਤੇ ਆਪਣੇ ਪਰਿਵਾਰ ਨੂੰ ਪਾਲਾਂਗਾ ਤੇ ਹਮੇਸ਼ਾ ਤੁਹਾਡੀ ਆਗਿਆ ਦਾ ਪਾਲਣ ਵੀ ਕਰਾਂਗਾ। ਸੋ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਸਾਡੇ ਚੈਨਲ ਤੇ ਜੁੜੇ ਰਹੋ। ਆਉਣ ਵਾਲੇ ਵਕਤ ਵਿੱਚ ਅਸੀਂ ਹੋਰ ਵੀ ਐਵੇਂ ਦੀਆਂ ਬਹੁਤ ਵਧੀਆ ਵੀਡੀਓ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।